ਕੈਲੀਫੋਰਨੀਆ ਵਿੱਚ ਸੜਕ ਹਾਦਸੇ 'ਚ 3 ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਜਿਹੜਾ ਮੁਲਜ਼ਮ ਜਸ਼ਨਪ੍ਰੀਤ ਫੜਿਆ ਗਿਆ, ਉਸ ਦਾ ਪਰਿਵਾਰ ਹੁਣ ਸਾਹਮਣੇ ਆ ਗਿਆ। ਜਸ਼ਨਪ੍ਰੀਤ ਤਾਂ ਅੰਮ੍ਰਿਤਧਾਰੀ ਹੈ, ਕੋਈ ਨਸ਼ਾ ਨਹੀਂ ਕਰਦਾ। ਇਸ ਨੌਜਵਾਨ ਨੇ 3 ਲੋਕਾਂ ਦੀ ਸੜਕ ਹਾਦਸੇ ਵਿੱਚ ਜਾਨ ਲੈ ਲਈ ਹੈ।
ਕੈਲੀਫੋਰਨੀਆ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ। ਉਹ ਹਾਦਸਾ ਜੋ ਹੁੰਦਾ ਹੈ, ਉਸ ਨੌਜਵਾਨ ਦੇ ਘਰ ਪੁਰਾਣੇ ਸ਼ਾਲੇ ਜਸ਼ਨਪ੍ਰੀਤ ਦੇ ਘਰ ਖੜਿਆ। ਉਸ ਦੇ ਪਿਤਾ ਸਾਡੇ ਨਾਲ ਮੌਜੂਦ ਆ। ਜਾਣਾਂਗੇ ਪਰਿਵਾਰ ਦਾ ਇਸ ਹਾਦਸੇ ਤੋਂ ਬਾਅਦ ਕੀ ਹਾਲਾਤ ਨੇ, ਪਰਿਵਾਰ ਕੀ ਸੋਚਦਾ ਹੈ, ਕਿੱਦਾਂ ਭੇਜਿਆ ਸੀ ਜਸ਼ਨਪ੍ਰੀਤ ਨੂੰ ਵਿਦੇਸ਼। ਕੀ ਨਾਮ ਹੈ ਜੀ?
ਮੇਰਾ ਨਾਮ ਭਾਜੀ ਰਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਵਿੰਦਰ ਜੀ, ਕਦੋਂ ਜਸ਼ਨ ਕਦੋਂ ਗਿਆ ਸੀ, ਕਿਹੜੇ ਸੰਨ ਚ ਗਿਆ ਸੀ?
22 ਸਾਲ ਚ ਗਿਆ ਸੀ ਭਾਜੀ।
ਸੰਨ 22 ਚ ਗਿਆ। ਉਸ ਤੋਂ ਪਹਿਲਾਂ ਕੀ ਕਰਦਾ ਸੀ ਜਸ਼ਨ?
ਭਾਜੀ ਪੜ੍ਹਦਾ ਸੀਗਾ, ਬੱਚਾ ਸੀਗਾ, ਪੜ੍ਹਦਾ ਸੀਗਾ। ਤੇ ਮੇਰਾ ਤੇ ਕੰਮ ਮਾੜਾ ਮੋਟਾ ਜਿੱਦਾਂ ਪੱਠੇ ਪੁੱਠੇ ਲਿਆਉਣੇ, ਨਾਲ ਕੰਮ ਕਰਾ ਦਿੰਦਾ ਸੀ। ਇਹੀ ਕੰਮ ਨਹੀਂ, ਹੋਰ ਕੋਈ ਕੰਮ ਨਹੀਂ ਹੈਗਾ।
ਜਦੋਂ ਜਸ਼ਨ ਗਿਆ, ਕਿੱਦਾਂ ਭੇਜਿਆ ਸੀ?
ਭਾਜੀ ਮੈਂ ਸਕੂਲ ਵਾਲੀ ਬੱਸ ਚਲਾਉਣਾ, ਇੱਥੋਂ ਹੀ ਹਿਸਾਬ ਲਾ ਲਓ, ਕਰਜ਼ਾ ਹੀ ਚੁੱਕਿਆ ਸੀ।
ਉਹਦੇ ਘਰ ਵੀ ਬੈਂਕ ਕੋਲ?
ਹਾਂਜੀ।
ਘਰ ਵੀ। ਕਦੋਂ ਪਤਾ ਲੱਗਾ ਜਸ਼ਨ ਕੋ ਇਹ ਹਾਦਸਾ ਹੋ ਗਿਆ? ਕੀ ਕਰਦਾ ਸੀ ਜਸ਼ਨ ਅਮਰੀਕਾ 'ਚ?
ਭਾਜੀ ਬੜਾ ਸੋਹਣਾ ਸੀ ਹੁਣ ਤੇ ਬੜਾ ਵਧੀਆ ਕੰਮ ਸੀ ਆਪਣਾ, ਉਹਦਾ ਕਾਰੋਬਾਰ ਚੱਲਣ ਡਿਆ ਸੀਗਾ, ਬਹੁਤ ਵਧੀਆ ਸੀਗਾ। ਅਚਾਨਕ ਹੀ ਐਕਸੀਡੈਂਟ ਹੋ ਗਿਆ। ਬਸ ਜਿਹੜੀਆਂ ਵੀ ਭੈਣ ਮੇਰੀ ਤੇ ਦੋ ਬੱਚੀਆਂ ਇਦਾਂ ਹੋਈਆਂ ਨਾ, ਉਹਨਾਂ ਦਾ ਬੜਾ ਅਫਸੋਸ ਆ ਸਾਨੂੰ। ਕਿਸੇ ਤਰੀਕੇ ਨਾਲ ਮੈਂ ਉਹਨਾਂ ਅੱਗੇ ਹੱਥ ਜੋੜਦਾ ਵੀ ਬੱਚੇ ਨਾਲ ਜਾਣ ਕੇ ਨਹੀਂ ਕੀਤਾ, ਅਚਾਨਕ ਕੰਮ ਹੋ ਗਿਆ, ਕੁਦਰਤੀ ਕੰਮ ਹੈ, ਕਿਸਮਤ ਦੀਆਂ ਗੱਲਾਂ। ਮੈਂ ਉਹਨਾਂ ਕੋਲ ਵੀ ਮਾਫੀ ਮੰਗਦਾ ਤੇ ਉਹ ਤੇ ਭਰਪਾਈ ਹੋ ਨਹੀਂ ਸਕਦੀ। ਹੁਣ ਗੱਲ ਇਹ ਹੈ ਵੀ ਬੱਚੇ ਨਾਲ ਇਨਸਾਫ ਕਰਿਓ। ਕੋਈ ਕਹਿਣ ਡਿਆ ਨਸ਼ਾ ਕੀਤਾ, ਡਰੱਗਸ ਕੀਤਾ, ਕੋਈ ਕਹਿਣ ਡਿਆ ਕੁਝ, ਪਰ ਮੈਨੂੰ ਉਧਰ ਦੀ ਸਰਕਾਰ ਤੇ ਪੂਰਾ ਭਰੋਸਾ ਵਾ।
ਨੌਜਵਾਨ ਆ ਕਹਿੰਦੇ ਅੱਜ ਵੀ ਸਾਬਤ ਸੂਰਤ ਆ, ਅੰਮ੍ਰਿਤ ਛਕਿਆ ਹੋਇਆ ਹੈ। ਅਪੀਲ ਕਰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਕਿ ਜਥੇਦਾਰ ਸਾਹਿਬ ਇਸ ਕੇਸ ਦੇ ਵਿੱਚ ਆਉਣ, ਅਪੀਲ ਕਰਨ ਟਰੰਪ ਸਰਕਾਰ ਨੂੰ, ਤਾਂ ਕਿ ਜਿਹੜੇ ਕਹਿੰਦੇ ਕਿ ਗੱਲ ਚੱਲਦੀ ਪਈ ਆ ਕਿ ਜਸ਼ਨਪ੍ਰੀਤ ਨੇ ਕੋਈ ਨਸ਼ਾ ਕੀਤਾ ਸੀ, ਐਸੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਜਸ਼ਨਪ੍ਰੀਤ ਨੇ ਬਹੁਤ ਛੋਟੀ ਉਮਰ ਦੇ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਅਮਰੀਕਾ 'ਚ ਰਹਿ ਕੇ ਵੀ ਉਸਨੇ ਅੰਮ੍ਰਿਤ ਨੂੰ ਬਹਾਲ ਰੱਖਿਆ। ਕੇਂਦਰ ਦੀ ਸਰਕਾਰ ਅੱਗੇ ਵੀ ਅਪੀਲ ਕੀਤੀ ਹੈ ਕਿ ਜਸ਼ਨ ਨੂੰ ਜਲਦ ਤੋਂ ਜਲਦ ਜੋ ਹੈ ਉਹ ਰਿਹਾ ਕੀਤਾ ਜਾਵੇ, ਜੋ ਵੀ ਹੈ ਉਹ ਗਲਤੀ ਸਮਝ ਕੇ ਮਾਫੀ ਦੇ ਦਿੱਤੀ ਜਾਏ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, ਪੁਰਾਣਾ ਸ਼ਾਲਾ।